ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਆ ਜੀ। ਤੇ ਅੱਜ ਨਾ ਪ੍ਰਵੀਨ ਭੈਣ ਦਾ ਅੱਜ ਵਾਲੇ ਬਲੌਗ ਥੱਲੇ ਕਮੈਂਟ ਆਇਆ ਸੀ, ਕਹਿੰਦੇ ਵੀ ਭੈਣੇ ਤੁਸੀਂ ਆਪਦੇ ਹਨਾ ਵੀ ਬਚਪਨ ਦੀਆਂ ਯਾਦਾਂ ਸ਼ੇਅਰ ਕਰਿਓ ਤੇ ਆਪਾਂ ਆਪਦੇ ਹਨਾ ਥੋੜਾ ਜਿਹਾ ਲਾਈਫ ਬਾਰੇ ਦੱਸਦੇ ਆਂ, ਪੇਕੇ ਘਰ ਬਾਰੇ। ਤੇ ਮੇਰਾ ਜਨਮ ਹੋਇਆ ਸੀਗਾ ਜੀ ਉੱਨੀ ਸੌ ਇਕਾਨਵੇਂ, ਤੀਜਾ ਮਹੀਨਾ ਬਾਰਾਂ ਤਰੀਕ। ਤੇ ਮੇਰਾ ਜਨਮ ਹੋਇਆ ਸੀ ਜੀ, ਪਿੰਡ ਸੀ ਸਾਡਾ, ਪਿੰਡ ਤੁਹਾਨੂੰ ਪਤਾ ਹੀ ਹੈ ਕਾਲਿਆਂ ਵਾਲੀ। ਤੇ ਮੈਂ ਆਪਦੇ ਮਾਂ ਪਿਓ ਦੀ ਪਹਿਲੀ ਸੰਤਾਨ ਸੀਗੀ, ਕਿਉਂਕਿ ਮੈਂ ਪਹਿਲਾਂ ਕੁੜੀ ਹੋਈ ਸੀਗੀ ਤੇ ਆਪਣੇ ਤੋਂ ਬਾਅਦ ਮਤਲਬ ਮੈਥੋਂ ਬਾਅਦ ਇੱਕ ਮੁੰਡਾ ਹੋਇਆ ਸੀਗਾ ਮੇਰੀ ਮੰਮੀ ਦੇ। ਤੇ ਉਹ ਜਦੋਂ ਮਤਲਬ ਜਨਮ ਲੈ ਲਿਆ ਸੀਗਾ ਉਹਨੇ ਹਨਾ, ਜਨਮ ਲਏ ਬਾਅਦ ਤੇ ਉਹਦੀ ਮਤਲਬ ਹੋਏ ਬਾਅਦ ਮੌਤ ਹੋ ਜਾਂਦੀ ਹੈ। ਕੋਈ ਮਾੜਾ ਮੋਟਾ ਨੁਕਸ ਸੀਗਾ ਉਹਦੇ ਤੇ, ਉਹਦੀ ਮਤਲਬ ਮੌਤ ਹੋਏ ਬਾਅਦ ਕਾਫੀ ਟਾਈਮ ਬਾਅਦ ਹਨਾ ਫਿਰ ਤੇ ਇਹ ਤੋਂ ਬਾਅਦ ਹਨਾ ਆਪਣੀ ਲਖਵੀਰ ਹੋਈ। ਤੇ ਲਖਵੀਰ ਹੋਈ ਜਦੋਂ, ਇਹ ਤੋਂ ਬਾਅਦ ਵੀ ਸਾਰੇ ਐਂ ਆਖਣ ਲੱਗ ਗਏ ਦੋ ਕੁੜੀਆਂ ਹੋਊਗੀਆਂ ਵੀ, ਤੇ ਵੀ ਸਾਰੇ ਮੇਰੀ ਦਾਦੀ ਕਹਿੰਦੀ ਵੀ ਦੋ ਕੁੜੀਆਂ ਹੋਊਗੀਆਂ ਹਨਾ। ਤੇ ਸਾਡੇ ਨਾ ਇੱਕ ਪਿੰਡ 'ਚ ਮਤਲਬ ਕੋਈ ਘਰ ਸੀਗਾ, ਉਹਨਾਂ ਦੇ ਵੀ ਦੋ ਕੁੜੀਆਂ ਹੋਈਆਂ ਸੀ। ਮਤਲਬ ਵੱਡੀ ਕੁੜੀ ਦਾ ਨਾਂ ਤਾਂ ਹੋਰ ਸੀ, ਛੋਟੀ ਦਾ ਉਹਨਾਂ ਨੇ ਲਖਵੀਰ ਰੱਖਿਆ ਨਾਂ। ਤੇ ਜਦੋਂ ਮੇਰੀ ਭੈਣ ਹੋਈ ਤਾਂ ਮੇਰੀ ਦਾਦੀ ਕਹਿੰਦੀ ਵੀ ਮਤਲਬ ਉਹ ਜਿਹੜੇ ਗਵਾਂਢ ਸਾਡੇ ਪਿੰਡ ਦੇ ਸੀ ਕਾਲੇ ਵਾਲੀ ਦੇ, ਵੀ ਉਹਨਾਂ ਦਾ ਕੁੜੀ ਦਾ ਨਾਂ ਛੋਟੀ ਦਾ ਮਤਲਬ ਲਖਵੀਰ ਰੱਖਿਆ। ਤੇ ਉਹ ਲਖਵੀਰ ਤੋਂ ਬਾਅਦ ਮਤਲਬ ਇੱਕ ਮੁੰਡਾ ਹੋਇਆ ਉਹਨਾਂ ਦੇ ਘਰੇ। ਤੇ ਮੇਰੀ ਦਾਦੀ ਦੇ ਇਹ ਮਤਲਬ ਐ ਇਸ ਤਰ੍ਹਾਂ ਯਕੀਨ ਜਿਹਾ ਬਣ ਗਿਆ ਵੀ ਆਪਾਂ ਲਖਵੀਰ ਦਾ ਨਾਂ ਵੀ ਜਦੋਂ ਮੇਰੀ ਭੈਣ ਹੋਈ ਲਖਵੀਰ, ਫਿਰ ਮੇਰੀ ਦਾਦੀ ਕਹਿੰਦੀ ਵੀ ਆਪਾਂ ਇਹਦਾ ਨਾਂ ਲਖਵੀਰ ਹੀ ਰੱਖਾਂਗੇ, ਵੀ ਇਹ ਲਖਵੀਰ ਮੁੰਡਾ ਲੈ ਕੇ ਆਊਗੀ ਇਹ ਤੋਂ ਬਾਅਦ।
ਲਖਵੀਰ।
ਤੇ ਫੇਰ ਜੀ ਇਹ ਤੋਂ ਬਾਅਦ ਹਨਾ ਤਿੰਨ ਕੁ ਸਾਲਾਂ ਬਾਅਦ ਇਹ ਤੋਂ ਬਾਅਦ ਮੇਰੀ ਮੰਮੀ ਹੋਰਾਂ ਨੇ, ਡੈਡੀ ਹੋਰਾਂ ਨੇ ਅਰਦਾਸ ਕਰਾਈ ਤਿਲੋਕੇ ਵਾਲਿਆ ਸਾਹਿਬ ਗੁਰਦੁਆਰਾ। ਅਰਦਾਸ ਕਰਵਾਏ ਬਾਅਦ ਹਨਾ ਤਿੰਨ ਸਾਲਾਂ ਤੋਂ ਬਾਅਦ ਮੇਰਾ ਭਰਾ ਹੋਇਆ ਤੇ ਰਣਵੀਰ ਦਾ ਜਨਮ ਹੋਇਆ ਸੀ ਇਹ ਤੋਂ ਬਾਅਦ। ਤੇ ਬਸ ਆਈ।
ਮੰਮੀ, ਲੱਗਦਾ ਤਾਂ ਆਏ ਹੈ ਕਿ ਤੂੰ ਤੇਰੇ ਬਾਅਦ ਮਾਮੇ ਨੇ ਜਨਮ ਲਿਆ ਤੇ ਫਿਰ ਮਾਮੇ ਤੋਂ ਬਾਅਦ ਮਾਸੀ ਨੇ, ਕਿਉਂਕਿ
ਮਾਸੀ ਉਹੀ ਕੱਦ 'ਚ ਹੀ ਛੋਟੀ ਹੈ ਪੁੱਤ, ਤੇ ਮਾਸੀ ਦੂਜੇ ਨੰਬਰ ਤੇ ਹੋਈ ਸੀ, ਤੀਜੇ ਨੰਬਰ ਤੇ ਮੈਂ ਹੋਈ ਸੀ। ਤੇ ਫਿਰ ਇੱਥੇ ਗੱਲ ਛਿੜਦੀ ਆ ਹਨਾ ਵੀ ਜਦੋਂ ਅਸੀਂ ਮਾੜਾ ਮੋਟਾ ਮਤਲਬ ਭੈਣ ਭਰਾ ਕਦੇ ਚੌੜ ਪੈ ਜਾਂਦੇ ਆ ਤੇ ਗੱਲੀਂ ਲਾ ਪੈ ਜਾਂਦੇ ਆ, ਤੇ ਫਿਰ ਮੈਂ ਇਹਨਾਂ ਨੂੰ ਮਤਲਬ ਕਹਿਣ ਲੱਗ ਜਾਂਦੀ ਹਾਂ ਲਖਵੀਰ ਨੂੰ ਤੇ ਰਣਵੀਰ ਨੂੰ, ਮੈਂ ਕਹਿ ਦਿੰਦੀ ਹਾਂ ਮੇਰਾ ਭਰਾ ਹੁੰਦਾ ਅੱਜ ਜਿਹੜਾ ਮੈਥੋਂ ਮਗਰੋਂ ਹੋਇਆ ਸੀ, ਤੁਸੀਂ ਕਾਹਤੋਂ ਆਏ? ਤੇ ਫਿਰ ਇਹ ਬੜਾ ਰਣਵੀਰ ਤਾਂ ਖਿੱਚਦਾ ਨਹੀਂ ਹਨਾ, ਤੇ ਲਖਵੀਰ ਬੜਾ ਖਿੱਚਦੀ ਹੈ, ਕਹਿੰਦੀ ਮੇਰੇ ਭਰਾ ਕਹਿੰਦੀ ਇਸ ਕਰਕੇ ਮੁੱਕ ਗਿਆ, ਕਹਿੰਦਾ ਵੀ ਅੱਜ ਮੇਰੀ ਭੈਣ ਆਊਗੀ ਮੈਥੋਂ ਬਾਅਦ ਤੇ ਫਿਰ ਮੇਰੇ ਇੱਕ ਹੋਰ ਭਰਾ ਨੇ ਜਨਮ ਲੈਣਾ, ਤੇ ਅਸੀਂ ਐਂ ਚੌੜ ਕਰੀ ਜਾਂਦੇ ਸਾਰਾ ਦਿਨ। ਤੇ ਬਾਕੀ ਜੀ ਕਾਲਿਆਂ ਵਾਲੀ ਹਨਾ ਵਧੀਆ ਸਾਡੀ ਫੈਮਿਲੀ ਵਧੀਆ, ਪੰਜ ਜਣਿਆਂ ਦਾ ਪਰਿਵਾਰ ਸੀਗਾ। ਤੇ ਦਾਦੀ ਤਾਂ ਮੇਰੀ ਸਾਡੇ ਵੱਲ ਹੀ ਸੀ ਜਦੋਂ ਅੱਡ ਹੋਏ ਆ ਤੇ ਮੁੱਕ ਗਈ ਸੀਗੀ। ਤੇ ਜਦੋਂ ਅਸੀਂ ਅੱਡ ਹੋਏ ਉਦੋਂ ਸਾਡੇ ਬੰਨੀ ਸੀਗੇ ਵੀ ਚਾਚੇ ਕੇ ਨਾਲੋਂ ਅਸੀਂ ਅੱਡ ਹੋਏ। ਤੇ ਫਿਰ ਇਹ ਤੋਂ ਬਾਅਦ ਮੇਰੀ ਦਾਦੀ ਮੁੱਕ ਗਈ ਸੀ, ਫਿਰ ਸਾਡੀ ਚ- ਪੰਜ ਜਣਿਆਂ ਦੀ ਛੋਟੀ ਜਿਹੀ ਫੈਮਿਲੀ ਸੀ, ਤੇ ਲਖਵੀਰ, ਰਣਵੀਰ ਤੇ ਮੈਂ ਤੇ ਮੇਰਾ ਪਾਪਾ ਤੇ ਮੇਰੀ ਮੰਮੀ। ਤੇ ਫਿਰ ਬਹੁਤ ਵਧੀਆ ਹਨਾ ਅਸੀਂ ਮਤਲਬ ਮੇਰੇ ਡੈਡੀ ਨੇ ਤਾਂ ਥੋੜ੍ਹੀ ਜਿਹੀ ਲੇਟ ਸ਼ਾਮ ਨੂੰ ਰੋਟੀ ਖਾਣੀ, ਤੇ ਅਸੀਂ ਮਤਲਬ ਮਤਲਬ ਚਾਰਾਂ ਨੇ ਹਨਾ ਅਸੀਂ ਟਾਈਮ ਨਾਲ ਹੀ ਰੋਟੀ ਮਤਲਬ ਇਕੱਠਿਆਂ ਨੇ ਰੋਟੀ ਖਾਣੀ ਜਦੋਂ ਅਸੀਂ ਰੋਟੀ ਬਣਾ ਲੈਂਦੇ। ਤੇ ਮਤਲਬ ਅਸੀਂ ਐਂ ਇੱਕ ਥਾਂ ਬਹਿ ਕੇ ਨਾਲੇ ਤਾਂ ਰੋਟੀ ਖਾਣੀ, ਨਾਲੇ ਆਪਦੇ ਹਨਾ ਵੀ ਪਲੈਨਿੰਗ ਕਰਨੀ ਵੀ।
ਵੀ ਐਤਕੀ ਨਰਮਾ ਆਪਣੇ ਥੋੜ੍ਹਾ ਹੋਇਆ ਜਾਂ ਵੱਧ ਹੋਇਆ, ਜਾਂ ਨਰਮੇ ਨੂੰ ਆਪਾਂ ਕੀ ਕਰਾਂਗੇ, ਜਾਂ ਸਾਰਾ ਦਿਨ ਪਸ਼ੂਆਂ ਦੀਆਂ ਗੱਲਾਂ ਕਰੀ ਜਾਣੀਆਂ ਹੈ ਨਾ, ਕੰਮ ਧੰਦੇ ਦੀਆਂ ਗੱਲਾਂ ਕਰੀ ਜਾਣੀਆਂ ਵੀ ਐਤਕੀ ਆਪਣੀ ਮੱਝ ਇਹ ਰਹਿ ਗਈ, ਇਸ ਮਹੀਨੇ ਜਾ ਕੇ ਸੂਗੀ, ਆਪਦੀਆਂ ਮਾਂ ਦੀਆਂ ਹੀ ਸਾਰਾ ਦਿਨ ਗੱਲਾਂ ਸੁਣੀ ਜਾਣੀਆਂ। ਫਿਰ ਇਹ ਤੋਂ ਬਾਅਦ ਜੀ ਫਿਰ ਸਾਡੀ ਜ਼ਿੰਮੇਵਾਰੀ ਸ਼ੁਰੂ ਹੁੰਦੀ ਹੈ ਨਾ। ਮੇਰਾ ਕੰਮ ਸੀਗਾ, ਰਣਵੀਰ ਛੋਟਾ ਸੀ, ਮੇਰਾ ਕੰਮ ਸੀਗਾ ਪਸ਼ੂ ਸਾਂਭਣੇ, ਨੀਰਾ ਚਾਰਾ ਪਾਉਣਾ ਹੈ ਨਾ, ਸਾਰਾ ਆਪਦੀ ਮਾਂ ਦੇ ਨਾਲ ਹਰਾ ਚਾਰਾ ਵਢਾ ਕੇ ਲਿਆਉਣਾ ਖੇਤੋਂ ਅਤੇ ਨਰਮਾ ਵਗੈਰਾ ਵੀ ਚੁਗਣਾ ਹੈ ਨਾ, ਨਰਮਾ ਸੀ। ਫਿਰ ਮੇਰੀ ਆਦਤ ਸੀ ਮੈਂ ਟੂਸੇ ਵੱਢਣ ਲੱਗ ਜਾਂਦੀ ਝੋਲੀ ਬੰਨ੍ਹ ਕੇ, ਫਿਰ ਟੂਸੇ ਵੱਢ ਕੇ ਲਿਆਉਣੇ। ਉਦੋਂ ਐਂ ਲਾਲਚ ਹੋ ਜਾਂਦਾ ਵੀ ਸ਼ਾਮ ਨੂੰ ਪਸ਼ੂਆਂ ਨੂੰ ਨੀਰਾ ਨਾਰ ਲਾਉਣਾ ਪਊਗਾ ਅਤੇ ਵੀ ਆਪਾਂ ਟੂਸੇ ਵੱਢ ਲਿਆਉਣੇ। ਮੈਂ ਝੋਲੀ ਬੰਨ੍ਹ ਲੈਂਦੀ ਨਰਮੇ ਦੀ ਜਿਵੇਂ ਬੰਨੀ ਹੁੰਦੀ ਸੀ, ਅਤੇ ਦਾਤੀ ਨਾਲ ਐਂ ਵੱਢ ਵੱਢ ਕੇ ਟੂਸੇ ਅਤੇ ਮੈਂ ਝੋਲੀਆਂ ਭਰ ਭਰ ਅਤੇ ਅਸੀਂ ਸ਼ਾਮ ਨੂੰ ਨਾ, ਹਾਂ ਕੱਚੇ ਕੱਚੇ ਟੀਨੇ ਹੁੰਦੇ ਜਿਹੜੇ, ਅਤੇ ਉਹ ਅਸੀਂ ਸ਼ਾਮ ਨੂੰ ਖੁਰਲੀਆਂ 'ਚ ਸਿੱਟ ਦੇਣੇ।
ਉਹ ਜਿਹੜੇ ਨਿੱਕੇ ਜਿਹੇ ਹੁੰਦੇ ਐਡੇ।
ਅਤੇ ਫਿਰ ਅਸੀਂ ਸ਼ਾਮ ਨੂੰ ਮਤਲਬ ਉਦੋਂ ਨਾ ਆਹ ਜਿਹੜੀ ਹੁਣ ਮਿਲੀ ਵੱਗ ਸੁੰਡੀ ਪੈਂਦੀ ਹੈ ਜਾਂ ਗੁਲਾਬੀ ਸੁੰਡੀ ਪੈਂਦੀ ਹੈ, ਉਦੋਂ ਇਹ ਸੁੰਡੀ ਨਹੀਂ ਹੈਗੀ ਸੀ ਜਦੋਂ ਦੀ ਮੈਂ ਗੱਲ ਕਰ ਲਈ ਕਰ ਰਹੀ ਹਾਂ। ਇਹ ਬਿਮਾਰੀ ਜੀ ਤਾਂ ਹੁਣੀ ਆਈ ਹੈ। ਅਤੇ ਫਿਰ ਇਹ ਤੋਂ ਬਾਅਦ ਹੈ ਨਾ, ਅਤੇ ਮੇਰਾ ਫਿਰ ਇਹ ਤੋਂ ਬਾਅਦ ਲਖਵੀਰ ਦੀ ਜ਼ਿੰਮੇਵਾਰੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹਦੀ ਜ਼ਿੰਮੇਵਾਰੀ ਸੀਗੀ ਹੈ ਨਾ, ਮਤਲਬ ਉਹਦੇ ਜਦੋਂ ਸਲਵਾਰ ਸੂਟ ਪਾਇਆ ਹੁੰਦਾ ਵੀ ਯਕੀਨ ਨਹੀਂ ਆਉਂਦਾ, ਵਾਹਿਗੁਰੂ ਤੋਂ ਡਰ ਕੇ ਕਹਿਣੀ ਹੈ ਮੈਂ, ਚਲੋ ਅੱਜ ਆਪਦੀ ਮਿਹਨਤ ਕਰ ਰਹੇ ਹਾਂ, ਕੁਛ ਨਾ ਕੁਛ ਹੈ ਨਾ ਵੀ ਕਮਾ ਰਹੇ ਹਾਂ, ਚਲੋ ਆਪਦੇ ਸ਼ੌਂਕ ਪੂਰੇ ਕਰੀ ਜਾਂਦੇ ਹਾਂ। ਅਤੇ ਉਹਦੀ ਸਲਵਾਰ ਤੁਹਾਨੂੰ ਯਕੀਨ ਨਹੀਂ ਆਉਣਾ, ਗਿੱਟਿਆਂ ਤੋਂ ਇੰਨੀ ਇੰਨੀ ਉੱਚੀ ਸਲਵਾਰ ਹੁੰਦੀ ਸੀ, ਮੰਨ ਕੇ ਚੱਲੋ ਅੱਠ ਉਂਗਲਾਂ ਹੋ ਗਈਆਂ, ਇਹ ਉੱਚੀ ਸਲਵਾਰ ਪਾਉਣੀ ਉਹਨੇ ਵਿਚਾਰੀ ਨੇ। ਸਾਈਕਲ ਚਲਾਉਣਾ ਜਾਣਦੀ ਸੀ, ਦੁੱਧ ਪਾ ਕੇ ਆਉਂਦੀ ਸੀ, ਚਾਰ ਲੀਟਰ ਮੈਂਸ ਦਾ ਦੁੱਧ ਪਾਉਂਦੇ ਸਾਡੇ ਬਾਣੀਆਂ ਨੂੰ। ਅਤੇ ਉਦੋਂ ਇਹ ਲਾਲਚ ਹੋ ਜਾਂਦਾ ਵੀ ਚਾਲੀ ਰੁਪਏ ਲੀਟਰ ਦੁੱਧ ਹੈ ਹੈ ਨਾ, ਵੀ ਕਿੰਨੇ ਪੈਸਿਆਂ ਦਾ ਬਣੂਗਾ। ਅਤੇ ਇਹ ਵਿਚਾਰੀ ਸ਼ਾਮ ਨੂੰ ਦੁੱਧ ਪਾ ਕੇ ਆਉਂਦੀ ਹੈ ਨਾ, ਛੇ ਵਜੇ ਮੁੜ ਕੇ ਆਉਂਦੀ ਵਾਪਸ ਇਹ, ਕਿਉਂਕਿ ਪੰਜ ਸਾਢੇ ਪੰਜ ਧਾਰਾਂ ਕੱਢਦੇ ਆ ਅਤੇ ਤਿੰਨ ਕਿਲੋਮੀਟਰ ਸਾਈਕਲ ਚਲਾ ਕੇ ਇਹ ਦੁੱਧ ਪਾ ਕੇ ਆਉਂਦੀ ਲਖਵੀਰ। ਅਤੇ ਮੇਰੇ ਘਰ ਦੇ ਕੰਮ 'ਤੇ ਜ਼ਿੰਮੇਵਾਰੀ ਸੀ ਇਹਦੀ, ਦੁੱਧ ਵਗੈਰਾ ਪਾ ਕੇ ਆਉਣਾ ਵਿਚਾਰੀ ਦੀ ਇਹਦੀ ਜ਼ਿੰਮੇਵਾਰੀ ਸੀ। ਅਸੀਂ ਕਦੇ ਵੀ ਮਹਿੰਗਾ ਸੂਟ ਨਹੀਂ ਪਾਇਆ। ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਹੈ ਨਾ ਦੱਸਦੀ ਹਾਂ, ਜੇ ਮੈਂ ਬੜਿਆਈਆਂ ਕਰੀ ਜਾਵਾਂ ਵੀ ਅਸੀਂ ਦੋ ਦੋ ਹਜ਼ਾਰ ਦੇ ਸੂਟ ਪਾਏ, ਅਸੀਂ ਕਦੇ ਵੀ ਇੰਨੇ ਮਹਿੰਗੇ ਸੂਟ ਨਹੀਂ ਪਾਏ। ਅਸੀਂ ਹੈ ਨਾ ਜਿਹੋ ਜਿਹਾ ਸਾਡੀ ਮਾਂ ਨੇ ਲਿਆ ਦੇਣਾ ਸੀ ਉਹੋ ਜਿਹਾ ਸੂਟ ਹੀ ਪਾਉਂਦੀਆਂ ਹੁੰਦੀਆਂ ਸੀ। ਅਤੇ ਅਸੀਂ ਇਹ ਚੀਜ਼ ਦੀ ਵੀ ਮੇਰੀ ਭੈਣ ਨੇ ਲਖਵੀਰ ਨੇ ਜਾਂ ਕਦੇ ਮੈਂ ਸ਼ਰਮ ਨਹੀਂ ਮੰਨੀ ਸੀ ਹੈ ਨਾ ਵੀ ਸਾਡੀ ਇੰਨੀ ਸਲਵਾਰ ਉੱਚੀ, ਸਾਨੂੰ ਲੋਕ ਕੀ ਆਖਣਗੇ, ਵੀ ਜਿਵੇਂ ਅਸੀਂ ਮਾਂ ਪਿਓ ਦੇ ਘਰੇ ਹੈ ਨਾ ਉਹ ਕਰਿਆ ਗਾ ਵੀ ਘਰ ਬੰਨ੍ਹ ਕੇ ਰੱਖਿਆ ਆਪਦੇ ਮਾਂ ਪਿਓ ਦਾ, ਉਸੇ ਤਰ੍ਹਾਂ ਹੀ ਆਪਾਂ ਇੱਥੇ ਉਹ ਚੀਜ਼ ਦੀ ਸੋਚ ਆਪਦੇ ਬੱਚਿਆਂ ਨੂੰ ਵੀ ਮੈਂ ਗਾਹਾਂ ਉਹੀ ਮੱਤ ਦਿੰਦੀ ਹੈ। ਅਤੇ ਫਿਰ ਬਸ ਫਿਰ ਮੇਰੀ ਜ਼ਿੰਮੇਵਾਰੀ ਇੱਕ ਹੋਰ ਹੁੰਦੀ ਸੀ ਹੈ ਨਾ, ਮੈਂ ਥੋੜ੍ਹੀ ਜਿਹੀ ਦਬਾ ਦਬੰਗ ਸੀਗੀ ਹੈ ਨਾ, ਮਤਲਬ ਕਿ ਇਹਨਾਂ ਨੂੰ ਕਹਿਣਾ ਪੜ੍ਹ ਲਓ ਪੜ੍ਹ ਲਓ। ਜੇ ਰਣਵੀਰ ਕਿਸੇ ਗੱਲ ਪਿੱਛੇ ਛੁੱਟੀ ਮਾਰ ਲੈਂਦਾ, ਮੈਂ ਉਹਨੂੰ ਕਹਿਣਾ ਸਕੂਲ ਵਗ ਜਾ, ਤੇਥੋਂ ਪੜ੍ਹਿਆ ਨਹੀਂ ਜਾਂਦਾ, ਅਤੇ ਉਹਨੂੰ ਧੱਕੇ ਨਾਲ ਸਕੂਲ ਭੇਜਣਾ। ਫਿਰ ਲਖਵੀਰ ਨੂੰ ਸਕੂਲ ਭੇਜਣਾ। ਲਖਵੀਰ ਨੇ ਤਾਂ ਦਸ ਪੂਰੀਆਂ ਕੰਪਲੀਟ ਕਰ ਲਈਆਂ ਸੀ, ਦਸ ਪੜ੍ਹੀ ਹੈ ਲਖਵੀਰ। ਅਤੇ ਮੈਂ ਹੈ ਨਾ ਮਤਲਬ ਮੇਰੀ ਮੰਮੀ ਬਿਮਾਰ ਹੋ ਗਈ ਅਤੇ ਮੈਂ ਨੌਵੀਂ ਕਲਾਸ 'ਚੋਂ ਮੈਂ ਐਡਮਿਸ਼ਨ ਲੈਣਾ ਸੀਗਾ, ਮਤਲਬ ਸਾਡੇ ਸ਼ਹਿਰ 'ਚ ਸਕੂਲ ਬਣਿਆ ਹੋਇਆ ਗਰਲ, ਉੱਥੇ ਮੈਂ ਐਡਮਿਸ਼ਨ ਲੈਣਾ ਸੀਗਾ। ਮੈਂ ਕਿਹਾ ਚੱਲ ਮੈਂ ਵੀ ਮਤਲਬ ਮੰਮੀ ਮੈਂ ਪੜ੍ਹਨਾ ਚਾਹੁੰਦੀ ਅੱਗੇ। ਅਤੇ ਉਸ ਸਾਲ ਕਾਫੀ ਟਾਈਮ ਦੀ ਗੱਲ ਹੋ ਗਈ ਵੀ ਉਸ ਸਾਲ ਬਹੁਤ ਜ਼ਿਆਦਾ ਪਹਿਲਾਂ ਫਸਲਾਂ ਹੁੰਦੀਆਂ ਸੀ, ਇੰਨੇ ਕੁ ਜ਼ਿਆਦਾ ਨਰਮੇ ਹੁੰਦੇ ਸੀ ਅਤੇ ਚਾਦਰ ਵਾਂਗੂ ਨਰਮੇ ਖਿੰਡ ਜਾਂਦੇ ਸੀਗੇ। ਆਹ ਫਸਲਾਂ ਤਾਂ ਹੁਣ ਦੋ ਤਿੰਨ ਸਾਲਾਂ ਦੀਆਂ ਹੁਣ ਹੁਣ ਹਟੇ, ਨਰਮੇ ਬਹੁਤ ਸੋਹਣੇ ਹੁੰਦੇ ਸੀ ਉਦੋਂ। ਨਾ ਨਾ ਤਾਂ ਬਿਲੀ ਵੱਗ ਹੁੰਦਾ ਸੀ, ਨਾ ਗੁਲਾਬੀ ਸੁੰਡੀ ਹੁੰਦੀ ਸੀ, ਇਹ ਤਾਂ ਹੁਣੀ ਬਿਮਾਰੀਆਂ ਜਿਹੀਆਂ ਆ ਗਈਆਂ ਜ਼ਿਆਦੇ। ਫਿਰ ਉੱਧਰੋਂ ਮੇਰਾ ਐਡਮਿਸ਼ਨ ਕਰਾਉਣਾ ਸੀਗਾ ਹੈ ਨਾ, ਉੱਧਰ ਮੇਰੀ ਮੰਮੀ ਬਿਮਾਰ ਹੋ ਗਏ ਅਤੇ ਫਿਰ ਇਹ ਤੋਂ ਬਾਅਦ ਉੱਧਰੋਂ ਨਰਮਾ ਫਸਲ ਵੀ ਆਖੇ ਦਸ ਗਿਆਰਾਂ ਕਿੱਲੇ ਫਸਲ ਨਰਮਾ ਹੀ ਚਿੱਟਾ ਹੋਇਆ ਖੜ੍ਹਾ, ਅਤੇ ਘਰ ਦੀ ਵੀ ਜ਼ਿੰਮੇਵਾਰੀ ਮੇਰੇ 'ਤੇ ਆ ਗਈ ਹੈ ਨਾ, ਅਤੇ ਐਡਮਿਸ਼ਨ ਵੀ ਕਰਵਾਉਣਾ ਸੀ। ਅਤੇ ਫਿਰ ਇਸ ਕਰਕੇ ਮੈਨੂੰ ਮੇਰੀ ਮੰਮੀ ਅਤੇ ਡੈਡੀ ਕਹਿਣ ਲੱਗ ਗਏ ਵੀ ਪੁੱਤ ਨਾ ਪੜ੍ਹ ਤੂੰ, ਕਿਉਂਕਿ ਵੀ ਆਹ ਘਰ ਦਾ ਵੀ ਜ਼ਿੰਮੇਵਾਰੀ, ਫਸਲ ਖਰਾਬ ਹੋ ਜੂਗੀ, ਨਾਲੇ ਮੈਂ ਬਿਮਾਰ ਆ, ਮੈਥੋਂ ਕੰਮ ਨਹੀਂ ਹੁੰਦਾ। ਉੱਥੋਂ ਮੇਰੀ ਪੜ੍ਹਾਈ ਛੁੱਟ ਗਈ ਹੈ ਨਾ। ਸ਼ਾਇਦ ਵੀ ਉਦੋਂ ਮੈਂ ਦਸ ਬਾਰਾਂ ਪੜ੍ਹ ਲੈਂਦੀ ਹੈ ਨਾ ਤਾਂ ਚਲੋ ਵਧੀਆ ਸੀ, ਆਪਦੇ ਲਈ ਲਾਈਫ ਵਾਸਤੇ ਠੀਕ ਸੀਗਾ। ਅਤੇ ਮੈਂ ਨੌਵੀਂ 'ਚ ਵੀ ਹਟ ਗਈ ਸੀਗੀ ਉਦੋਂ ਅਤੇ ਅੱਗੇ ਮੈਂ ਪੜ੍ਹਨ ਨਹੀਂ ਲੱਗੀ। ਉਹ ਵੀ ਹੈ ਨਾ ਇੱਕ ਕਹਿੰਦੇ ਹੁੰਦੇ ਸਮਝੌਤਾ ਕਰਿਆ ਮੈਂ ਆਪਦੀ ਪੜ੍ਹਾਈ ਦੇ ਨਾਲ। ਅਤੇ ਸਮਝੌਤਾ ਕਰਨ ਤੋਂ ਬਾਅਦ ਅਤੇ ਫਿਰ ਇਹ ਤੋਂ ਬਾਅਦ ਬਸ ਆਪਾਂ ਨਰਮਾ ਵਗੈਰਾ ਚੁਗਣਾ ਹੈ ਨਾ, ਘਰ ਦੇ ਕੰਮ, ਖੇਤੋਂ ਪੰਡਾਂ ਲਿਆਉਣੀਆਂ ਸਿਰ 'ਤੇ ਚੱਕ ਕੇ, ਫਿਰ ਆਪਦਾ ਕੀ ਕਹਿੰਦੇ ਹੁੰਦੇ ਆ, ਚੋਣੀਆਂ ਨੂੰ ਚਾਹ ਕਰਕੇ ਲੈ ਜਾਓ, ਚੋਣੀਆਂ ਦੇ ਨਾਲ ਨਰਮਾ ਚੁਕਾਉਣਾ ਸਾਰਾ ਦਿਨ, ਫਿਰ ਉਹੀ ਸ਼ਾਮ ਨੂੰ ਟੂਸੇ ਵੱਢਣੇ, ਨਰਮਾ ਤੋਲਣਾ, ਪੰਡਾਂ ਮਣ ਮਣ ਦੀਆਂ ਸਿਰ 'ਤੇ ਚੱਕੀਆਂ ਹੋਈਆਂ। ਅਤੇ ਬਸ ਇਸ ਤਰ੍ਹਾਂ ਇਹਨਾਂ ਨੂੰ ਜ਼ਰੂਰ ਮੈਂ ਲੜ ਲੜ ਕੇ ਪੜ੍ਹਾਤਾ ਨਾ, ਮੈਂ ਕਿਹਾ ਵੀ ਤੁਸੀਂ ਪੜ੍ਹੋ, ਤੁਸੀਂ ਪੜ੍ਹੋ। ਅਤੇ ਇੱਥੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਲਖਵੀਰ ਅਤੇ ਰਣਵੀਰ ਮੇਰੇ ਨਾਲ ਕਿਵੇਂ ਰਹਿੰਦੇ ਆ। ਬਹੁਤ ਵਧੀਆ ਰਹਿੰਦੇ, ਮੇਰੀ ਪੂਰੀ ਝੇਪ ਮੰਨਦੇ ਦੋਨੇ। ਵੀ ਜੇ ਮੈਂ ਇਹਨਾਂ ਨੂੰ ਕੋਈ ਵੀ ਗੱਲ ਕਹਿਤੀ, ਮੇਥੋਂ ਬਾਹਰ ਨਹੀਂ ਹੈਗੇ ਦੋਨੇ ਹੈ ਨਾ। ਜੇ ਮੈਂ ਕਹਾਂ ਰਣਵੀਰ ਹੀ ਇਕੱਲਾ ਮੈਥੋਂ ਬਾਹਰ ਨਹੀਂ ਤਾਂ ਲਖਵੀਰ ਵੀ ਮੈਥੋਂ ਬਾਹਰ ਨਹੀਂ, ਜੋ ਮੈਂ ਗੱਲ ਕਹਿਤੀ ਉਹਨੇ ਮੰਨ ਲੈਣੀ ਹੈ ਗੱਲ। ਅਤੇ ਕਿਉਂਕਿ ਥੋੜ੍ਹਾ ਜਿਹਾ ਇੱਕ ਤਾਂ ਐਂ ਹੁੰਦਾ, ਜਿਹੜਾ ਵੱਡਾ ਭੈਣ ਭਰਾ ਹੁੰਦਾ, ਥੋੜ੍ਹੀ ਜਿਹੀ ਰਿਸਪੈਕਟ ਹੁੰਦੀ ਆ ਹੈ ਨਾ, ਵੀ ਆਪਾਂ ਰਿਸਪੈਕਟ ਰੱਖਦੇ ਹਾਂ। ਮੇਰੀ ਬਹੁਤ ਝੇਪ ਮੰਨਦੇ ਆ, ਇਹੋ ਜਿਹੀ ਗੱਲ ਨਹੀਂ। ਮੈਂ ਕੋਈ ਵੀ ਗੱਲ ਕਹਿ ਮੇਰੇ ਮੂਹਰੇ ਬੋਲਦੇ ਨਹੀਂ। ਜੇ ਮੈਂ ਕਹਿ ਮਾੜਾ ਮੋਟਾ ਰੋਣ ਜ਼ਰੂਰ ਲੱਗ ਜਾਂਦੇ ਆ ਅਤੇ ਬੋਲਦੇ ਨਹੀਂ ਕੁਛ ਵੀ। ਅਤੇ ਰਣਵੀਰ ਦੀ ਜਿੱਥੋਂ ਤਾਈਂ ਗੱਲ ਹੈ, ਰਣਵੀਰ ਜੇ ਮਤਲਬ ਦਸ ਦਿਨ ਵੀ ਟੱਪ ਗਏ ਹੈ ਨਾ ਤਾਂ ਉਹਨੇ ਫੋਨ ਕਰਨਾ ਹੀ ਕਰਨਾ। ਉਹਨੂੰ ਐਂ ਹੋ ਜਾਂਦਾ ਵੀ ਰਮਣੇ ਦਾ ਫੋਨ ਨਹੀਂ ਆਇਆ, ਮੈਂ ਪੁੱਛਾਂ ਕਿਵੇਂ ਖੈਰ ਸੁੱਖ ਹੈ ਜਾਂ ਠੀਕ ਹੈ ਜਾਂ ਕਿਵੇਂ। ਅਤੇ ਫਿਰ ਇਹ ਤੋਂ ਬਾਅਦ ਆਉਂਦੀ ਹੈ ਗੱਲ, ਇੱਕ ਹੋਰ ਮੇਨ ਕਿੱਸਾ ਸੁਣਾਉਣੀ ਹੈ ਮੈਂ ਤੁਹਾਨੂੰ। ਜਦੋਂ ਮੇਰੀ ਮੰਮੀ ਬਿਮਾਰ ਹੋ ਜਾਂਦੀ ਸੀ ਹੈ ਨਾ, ਅਤੇ ਮੇਰੀ ਮੰਮੀ ਨੇ ਮੇਰੇ ਮਾਮੇ ਨੂੰ ਫੋਨ ਕਰਨਾ, ਆਖ ਦਿੰਦੀ ਹੈ ਵੀ ਅੱਜ ਮੈਂ ਨਾ ਇੰਨੀ ਬਿਮਾਰ ਹੋਈ ਪਈ ਹਾਂ, ਵੀ ਆ ਜਾ ਅਤੇ ਵੀ ਮੇਰਾ ਪਤਾ ਲੈ ਕੇ ਜਾ। ਜਸਕਰਨ ਸੀਗਾ ਮੇਰੇ ਮਾਮੇ ਦਾ ਨਾਂ, ਹੈਗੇ ਨੇ ਹੁਣ, ਇੱਕ ਮਾਮਾ ਮੇਰਾ ਮੁੱਕ ਗਿਆ ਸੀ, ਇੱਕ ਮਾਮਾ ਹੈਗਾ। ਜਸਕਰਨ ਆਖ ਦਿੰਦੀ ਮੇਰਾ ਪਤਾ ਲੈ ਕੇ ਜਾ, ਮੈਂ ਬਿਮਾਰ ਹੋ ਰਹੀ ਹਾਂ। ਉਹੀ ਆਦਤ ਮੈਨੂੰ ਬਣੀ ਹੋਈ ਹੈ, ਜੇ ਮੈਂ ਮਾੜਾ ਜਿਹਾ ਬੁਖਾਰ ਹੋ ਜੇ,
ਅੰਮੀ ਜਸ਼ਨ ਆਇਆ, ਟੱਪ ਗਿਆ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਅਤੇ ਜੇ ਮਤਲਬ ਮੈਂ ਬੁਖਾਰ ਹੋ ਜੇ ਮੈਨੂੰ ਜਾਂ ਕੁਛ ਵੀ, ਜੇ ਮੇਰੇ ਜਾੜ ਦਰਦ ਹੁੰਦਾ ਜਾਂ ਪੱਥਰੀ ਦਾ ਦਰਦ, ਮੈਂ ਹਮੇਸ਼ਾ ਮੈਨੂੰ ਐਂ ਹੁੰਦਾ ਰਣਵੀਰ ਮੈਨੂੰ ਪੁੱਛ ਲੈ ਫੋਨ ਕਰਕੇ, ਜਾਂ ਉਹਨੂੰ ਮੈਂ ਦੱਸਦਾ ਵੀ ਮੈਂ ਬਿਮਾਰ ਹਾਂ।
ਅੰਮੀ ਦੋ ਵਾਰ ਘੁੰਮ ਕੇ ਗਿਆ।
ਕੋਈ ਨਹੀਂ ਵੀ ਮੈਂ। ਅਤੇ ਫਿਰ ਮੈਨੂੰ ਐਂ ਹੁੰਦਾ ਹੈ ਨਾ ਵੀ ਰਣਵੀਰ ਆ ਜੇ ਅਤੇ ਮੇਰਾ ਪਤਾ ਲੈ ਜੇ, ਵੀ ਇੱਕ ਵਾਰ ਜ਼ਰੂਰ ਆ ਜੇ, ਮੇਰਾ ਪਤਾ ਲੈ ਜੇ, ਵੀ ਜੇ ਮੈਂ ਹੁਣ ਬਿਮਾਰ ਹੋਈ ਮੈਨੂੰ ਕੁਛ ਹੋ ਨਾ ਜਾਵੇ, ਇਹ ਚੀਜ਼ ਦਾ ਮੈਨੂੰ ਥੋੜ੍ਹਾ ਜਿਹਾ ਬਾਹਲਾ ਰਹਿੰਦਾ। ਫਿਰ ਇਹ ਤੋਂ ਬਾਅਦ ਇੱਕ ਹੋਰ ਸਾਡੀ ਬਹੁਤ ਵਧੀਆ ਗੱਲ ਹੈ ਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਸਾਡੇ ਪੰਜਾਂ ਦੀ ਵੀ ਛੋਟੀ ਜਿਹੀ ਫੈਮਿਲੀ ਤੁਹਾਨੂੰ ਪਤਾ ਹੀ ਹੈ ਸਾਡੀ।
ਫਿਰ ਭਾਈ ਜਦੋਂ ਐਂ ਹੁੰਦਾ ਨਾ ਵੀ ਇੱਕ ਦੋ ਤਰੀਕ ਨੂੰ ਜਦੋਂ ਅਸੀਂ ਦੁੱਧ ਜਿਹੜਾ ਪਾਉਂਦੇ ਸੀ ਉਹਦਾ ਹਿਸਾਬ ਕਰਨਾ ਦੁੱਧ ਦਾ, ਤੇ ਮੇਰਾ ਪਾਪਾ ਨਾ ਵੀ ਸਾਡੇ ਸੱਥ ਬਣੀ ਹੈ ਧਰਮਸ਼ਾਲਾ ਚਹਿਲਾਂ ਦੀ, ਤੇ ਉੱਥੋਂ ਮੇਰਾ ਪਾਪਾ ਨਾ ਲਖਵੀਰ ਦੇ ਮਗਰ ਮਗਰ ਆ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਇੱਕ ਦੋ ਤਰੀਕ ਨੂੰ ਦੁੱਧ ਹੀ ਵੀ ਦੁੱਧ ਵਾਲੇ ਬਾਣੀਏ ਹਿਸਾਬ ਕਰਨਗੇ। ਤੇ ਪਾਪਾ ਸਾਡੇ ਮਗਰ ਮਗਰ ਲਖਵੀਰ ਦੇ ਆ ਜਾਂਦਾ ਤੇ ਆ ਕੇ ਆਖ ਦੇਣਾ ਪੈਸੇ ਲੈ ਕੇ ਆਉਣਾ, ਐਂ ਲੱਗਦਾ ਅੱਜ ਤਾਂ ਹਿਸਾਬ ਸੂਬ ਕਰਿਆ ਲੱਗਦਾ ਦੁੱਧ ਦਾ, ਪੈਸੇ ਲੈ ਕੇ। ਅਸੀਂ ਭਾਈ ਪੈਰ ਤੇ ਪਾਣੀ ਨਾ ਬਣਦੇ ਤਿੰਨੇ ਭੈਣ ਭਰਾ, ਅਸੀਂ ਆਖਦੇ ਨਾ ਪਾਪਾ ਹਿਸਾਬ ਕਿੱਥੇ ਕਰਿਆ ਹਜੇ ਤਾਂ, ਉਹ ਕਹਿੰਦੇ ਅੱਜ ਹੈ ਹੀ ਨਹੀਂ ਪੈਸੇ, ਹਿਸਾਬ ਨਹੀਂ ਕਰਦੇ, ਦੋ ਦਿਨ ਠਹਿਰ ਕੇ ਕਰਾਂਗੇ। ਅਸੀਂ ਹੱਸੀ ਜਾਣਾ ਮੁਸ਼ਕਲ ਹੈ ਨਾ, ਪਾਪੇ ਨੂੰ ਪਤਾ ਲੱਗ ਹੀ ਜਾਂਦਾ। ਤੇ ਪਾਪਾ ਸਪੀਡ ਵਾਲੀ ਹੈ ਪਾਪੇ ਦੀ, ਤੁਰਦਾ ਵਾਲਾ ਕਾਹਲਾ, ਲਖਵੀਰ ਦੇ ਨਾਲ ਜਿਹਨੂੰ ਆ ਜਾਂਦਾ ਪਾਪਾ ਸਾਈਕਲ ਤੇ ਹੈ ਨਾ, ਵੀ ਜਿੰਨੀ ਕੁ ਤਾਂ ਸਾਈਕਲ ਦੀ ਸਪੀਡ ਹੁੰਦੀ ਸੀ ਉਨੀ ਉਦੋਂ ਜ਼ਿਆਦਾ ਬਾਪੂ ਦੀ ਤੁਰ ਕੇ ਸਪੀਡ ਸੀਗੀ। ਤੇ ਫਿਰ ਅਸੀਂ ਆਖ ਦੇਣਾ ਨਹੀਂ ਪਾਪਾ ਹਿਸਾਬ ਨਹੀਂ ਕਰਿਆ, ਤੇ ਸਾਡੇ ਨਾਲ ਚੌੜ ਕਰਦਾ ਹੁੰਦਾ, ਦੇ ਦਿਓ ਯਾਰ ਐਂ ਕਾਹਤੋਂ ਕਰਦੇ ਪੰਜ ਕੁ ਸੌ ਰੁਪਈਆ। ਤੇ ਸਾਨੂੰ ਐਂ ਕਹਿਣਾ ਹੈ ਨਾ, ਸਾਡੀ ਮੰਮੀ ਇਹ ਵੀ ਆਖ ਦਿੰਦੀ ਨਾ ਪੈਸੇ ਨਹੀਂ ਹਜੇ ਤਾਂ ਹਿਸਾਬ ਨਹੀਂ ਕਰਿਆ, ਪੰਜ ਕੁ ਸੌ ਦੇ ਦਿਓ ਯਾਰ ਮੈਂ ਦੇ ਦੂੰਗਾ ਤੁਹਾਨੂੰ, ਉਧਾਰ ਦੇ ਦਿਓ ਮੈਨੂੰ, ਐਂ ਚੌੜ ਕਰੀ ਜਾਣੀ ਬਾਪੂ ਨੇ ਹੈ ਨਾ। ਤੇ ਫਸਲ ਤਾਂ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਦਸ ਗਿਆਰਾਂ ਕਿੱਲਿਆਂ ਦੀ ਫਸਲ ਬਹੁਤ ਸੋਹਣੀ ਹੋਈ ਸੀ। ਬਾਪੂ ਫੜਦਾ ਸੀ ਕਬੀਲਦਾਰੀ ਸਾਡੇ ਬਾਪੂ ਦੇ ਹੱਥ ਹੀ ਸੀ, ਅਸੀਂ ਸਮਾਂ ਦੀ ਮੰਗ ਕੇ ਪੈਸੇ ਲੈਂਦੇ ਹੁੰਦੇ ਸੀ ਵੀ ਬਾਪੂ ਸਾਨੂੰ ਚਾਹੀਦੇ ਦੇ ਦੇ। ਤੇ ਸਾਡੇ ਨਾਲ ਚੌੜ ਕਰਨੀ, ਉਹ ਜਿਹੜੇ ਪਲ ਖੁਸ਼ੀਆਂ ਦੇ ਪਲ ਸੀਗੇ ਉਹ ਤਾਂ ਕਹਿੰਦੇ ਹੁੰਦੇ ਯਾਦ ਹੀ ਆਉਂਦੇ ਹੁਣ। ਤੇ ਐਂ ਮਾਂ ਰੋਟੀ ਪਕਾਈ ਜਾਂਦੀ ਹੁੰਦੀ, ਅਸੀਂ ਮੈਂ ਰਣਵੀਰ ਬੈਠੇ ਹੁੰਦੇ, ਲਖਵੀਰ ਦੁੱਧ ਪਾ ਕੇ ਆਉਂਦੀ ਹੈ ਨਾ। ਉਹ ਕਹਿੰਦੇ ਹੁੰਦੇ ਉਹ ਟਾਈਮ ਜਿਹੜਾ ਮਾਂ ਪਿਓ ਨਾਲ ਜਿਹੜਾ ਟਾਈਮ ਬਿਤਾ ਲਿਆ ਹੈ ਨਾ, ਉਹ ਦੁਬਾਰਾ ਮੁੜ ਕੇ ਕਦੇ ਨਹੀਂ ਆਉਂਦਾ। ਹੁਣ ਅੱਡੋ ਅੱਡ ਕਬੀਲਦਾਰੀਆਂ 'ਚ ਪੈ ਗਏ ਹੈ ਨਾ, ਫਿਕਰਾਂ 'ਚ ਪੈ ਗਏ, ਅੱਡੋ ਅੱਡ ਜ਼ਿੰਮੇਦਾਰੀਆਂ ਹੋ ਗਈਆਂ ਆਪਦੇ ਘਰਾਂ ਦੀਆਂ। ਫਿਰ ਇਹ ਤੋਂ ਬਾਅਦ ਹੈ ਨਾ ਫਿਰ ਬਸ ਐਂ ਵਧੀਆ ਜ਼ਿੰਦਗੀ ਵਧੀਆ ਚੱਲ ਰਹੀ ਸੀ ਹੈ ਨਾ। ਫਿਰ ਸਾਡਾ ਦੋ ਹਜ਼ਾਰ ਦਸ 'ਚ ਸਾਡਾ ਵਿਆਹ ਕਰਤਾ, ਤੇ ਇਹ ਵੀ ਇੱਕ ਕਿੱਸਾ ਹੈ ਨਾ ਦੋ ਹਜ਼ਾਰ ਦਸ 'ਚ ਵੀ। ਤੇ ਸਾਨੂੰ ਬਾਪੂ ਕਹਿੰਦਾ ਵੀ ਵੀ ਰਮਣੇ ਵੀ ਤੁਹਾਡਾ ਹੈ ਨਾ। ਤੇ ਫਿਰ ਬਈ ਸਾਡਾ ਹੈ ਨਾ ਸਾਡੇ ਵਾਸਤੇ ਰਿਸ਼ਤਾ ਆਇਆ ਦੂਜੇ ਨਾਲ ਘਰ ਵਾਲਿਆਂ ਦੇ, ਮਤਲਬ ਤਾਏ ਕੇ ਕਰਵਾਉਂਦੇ ਸੀਗੇ ਰਾਜਸਥਾਨ 'ਚ। ਕਹਿੰਦੇ ਵੀ ਰਾਜਸਥਾਨ 'ਚ ਵੀ ਦੋ ਭਰਾ ਸਕੇ ਭਰਾ ਹੀ ਆ, ਜਾਣਾ ਤਾਂ ਅਸੀਂ ਇੱਕ ਘਰੇ ਸੀਗਾ ਦੋਨੇ ਭੈਣਾਂ ਨੇ, ਤੇ ਵੀ ਦੋਨੇ ਸਕੇ ਭਰਾ। ਅਸੀਂ ਆਖਿਆ ਨਹੀਂ ਬਾਪੂ ਅਸੀਂ ਨਹੀਂ ਰਾਜਸਥਾਨ 'ਚ ਵਿਆਹ ਕਰਾਉਂਦੇ, ਅਸੀਂ ਕਹਿ ਤਾ ਵੀ ਨਹੀਂ ਉੱਥੇ ਨਹੀਂ ਹੈ ਨਾ, ਉੱਥੇ ਵੀ ਸਾਥੋਂ ਮਿੱਟੀ ਨਹੀਂ ਲੱਗਦੀ, ਉਹ ਤਾਂ ਕੰਧਾਂ 'ਤੇ ਮਿੱਟੀ ਲਾ ਕੇ ਰੱਖਦੇ ਰਾਜਸਥਾਨ ਵਾਲੇ ਤਾਂ, ਸਾਰੇ ਕੰਧਾਂ ਲਿਪ ਕੇ ਰੱਖਦੇ, ਬਾਪੂ ਸਾਥੋਂ ਮਿੱਟੀ ਨਹੀਂ ਲੱਗਦੀ, ਅਸੀਂ ਐਂ ਹੈ ਨਾ ਚੌੜ ਕਰੀ ਜਾਣੀ। ਉੱਥੋਂ ਫਿਰ ਜਦੋਂ ਅਸੀਂ ਹਾਂ ਨਾ ਕਰਤੀ ਹੈ ਨਾ, ਫਿਰ ਸਾਡਾ ਰਿਸ਼ਤਾ ਹੋਇਆ ਉੱਡਾ। ਤੇ ਮੇਰਾ ਮਾਮਾ ਅਤੇ ਮੇਰਾ ਡੈਡੀ ਹੈ ਨਾ ਘਰ ਬਾਰ ਦੇਖ ਕੇ ਗਏ, ਚਲੋ ਭਾਈ ਇਹਨਾਂ ਦੀ ਗੱਲਬਾਤ ਪਸੰਦ ਆ ਗਈ ਵਧੀਆ, ਚਲੋ ਵਧੀਆ ਪਰਿਵਾਰ ਹੈ, ਕਹਿੰਦੇ ਸੋਹਣਾ ਸੁਨੱਖਾ ਪਰਿਵਾਰ ਹੈ, ਪਰਿਵਾਰ ਜਿਹੇ 'ਚ ਮਿਲਦੇ ਆ ਕਹਿੰਦੇ ਵਧੀਆ ਹੈ। ਤੇ ਫਿਰ ਸਾਡਾ ਦੋ ਹਜ਼ਾਰ ਦਸ 'ਚ ਸਾਡਾ ਇਕੱਠੀਆਂ ਦਾ ਦੋਨਾਂ ਭੈਣਾਂ ਦਾ ਹੀ ਹੈ ਨਾ ਰਿਸ਼ਤਾ ਹੋ ਗਿਆ ਤਲੋਕੇ ਵਾਲੇ ਗੁਰਦੁਆਰਾ ਸਾਹਿਬ, ਉੱਥੇ ਹੀ ਹੈ ਨਾ ਸਾਨੂੰ ਦੇਖਣ ਆਏ ਅਤੇ ਉੱਥੇ ਹੀ ਰਿਸ਼ਤਾ ਪੱਕਾ ਹੋ ਗਿਆ। ਫਿਰ ਇਹ ਤੋਂ ਬਾਅਦ ਹੈ ਨਾ ਅਤੇ ਸਾਡੇ ਆਨੰਦ ਕਾਰਜ ਵੀ ਹੈ ਨਾ ਨਾਲ ਦੀ ਨਾਲ ਦੇ ਤੇ ਸੀਗੇ, ਉਹਦੀ ਉਹਦੀ ਲਖਵੀਰ ਦੇ ਆਨੰਦ ਕਾਰਜ ਹੋ ਗਏ ਸੀ, ਇਕੱਠਿਆਂ ਦੀ ਸਾਡੇ ਆਨੰਦ ਕਾਰਜ ਹੋਏ ਚਾਰਾਂ ਦੇ।
ਅੰਦਾਜ਼ਾ ਘਰ ਕੀ ਹੁੰਦਾ ਮੰਮੀ?
ਆਨੰਦ ਕਾਰਜ ਵਿਆਹ ਨਹੀਂ ਹੁੰਦਾ ਜਦੋਂ, ਅਤੇ ਫਿਰ ਇਹ ਤੋਂ ਬਾਅਦ ਮਤਲਬ ਹੈ ਨਾ ਵੀ ਫਿਰ ਮੈਨੂੰ ਤਾਂ ਤੋਰਤਾ ਸੀ ਹੈ ਨਾ ਘਰਦਿਆਂ ਨੇ, ਵੀ ਮੇਰੀ ਉਮਰ ਸਹੀ ਸੀ ਹੈ ਨਾ, ਥੋੜ੍ਹੀ ਜਿਹੀ ਲਖਵੀਰ ਦੀ ਉਮਰ ਛੋਟੀ ਸੀ।
ਹੂੰ।
ਪਰ ਫਿਰ ਇਹ ਤੋਂ ਬਾਅਦ ਜਦੋਂ ਮਤਲਬ ਮਿਲਣੀ ਕਰਨ ਗਏ ਹੈ ਨਾ, ਅਤੇ ਇਹ ਤੋਂ ਬਾਅਦ ਸਲਾਹ ਕਰੀ, ਮੈਨੂੰ ਲੈਣ ਗਏ ਜਦੋਂ ਮੈਨੂੰ ਗੱਗੀ ਲੈਣ ਗਿਆ ਅਤੇ ਇਹਨਾਂ ਨੇ ਸਲਾਹ ਕਰੀ ਆ, ਮਤਲਬ ਕਾਕੇ ਨੇ ਆਪਦੇ ਹੈ ਨਾ ਮੰਮੀ ਸੱਸ ਮੰਮੀ ਡੈਡੀ ਹੋਰਾਂ ਨਾਲ, ਸਾਡੇ ਨਾਲ, ਮਾਮੇ ਨਾਲ, ਆਪਦੇ ਨਾਲ ਸਲਾਹ ਕਰੀ, ਕਹਿੰਦਾ ਵੀ ਮੈਂ ਲਖਵੀਰ ਨੂੰ ਲੈ ਕੇ ਆਉਣਾ। ਫਿਰ ਜਦੋਂ ਮੈਨੂੰ ਲੈਣ ਗਿਆ ਗੱਗੀ ਹੈ ਨਾ, ਫਿਰ ਨਾਲ ਹੀ ਕਾਕਾ ਜਾ ਵੜਿਆ ਅਤੇ ਫਿਰ ਉਹਦੀ ਲਖਵੀਰ ਨੂੰ ਵੀ ਨਾਲ ਹੀ ਤੋਰਤਾ ਸੀਗਾ ਅਤੇ ਸਮਾਨ ਦਿੱਤਾ, ਦੋ ਤਿੰਨ ਸਾਲ ਠਹਿਰ ਕੇ ਦਿੱਤਾ ਸਮਾਨ ਉਹਨੂੰ, ਅਤੇ ਫਰਨੀਚਰ ਦਾ ਸਮਾਨ ਜਿਹੜਾ ਸਾਰਾ ਸੀ ਉਹ ਬਾਅਦ 'ਚੋਂ ਦਿੱਤਾ ਉਹਨੂੰ। ਅਤੇ ਬਸ ਆਈਂ ਸਾਡੀ ਹੈ ਨਾ ਜ਼ਿੰਦਗੀ, ਬਸ ਆਈਂ ਕਹਿੰਦੇ ਹੁੰਦੇ ਆ ਵੀ ਸਾਡਾ ਵਿਆਹ ਕਰਤਾ। ਇਹ ਤੋਂ ਬਾਅਦ ਦੋ ਹਜ਼ਾਰ ਪੰਦਰਾਂ 'ਚ ਮੇਰੀ ਮੰਮੀ ਦੀ ਡੈਥ ਹੋ ਗਈ। ਫਿਰ ਉਹ ਰਣਬੀਰ ਵਿਚਾਰਾ ਜਵਾਕ ਇਕੱਲਾ ਹੈ ਨਾ, ਸਾਰੀ ਘਰ ਦੀ ਜ਼ਿੰਮੇਵਾਰੀ ਆ ਗਈ। ਸਾਡੇ ਵੀ ਹੁਣ ਐਂ ਜਦੋਂ ਵਿਆਹ ਦਿੰਦੇ ਆਪਾਂ ਧੀ ਪੁੱਤ, ਕਹਿੰਦੇ ਹੁੰਦੇ ਘਰੇ ਸਰਨੋਂ ਹਟ ਜਾਂਦਾ। ਰਣਵੀਰ ਨੇ ਰੋਟੀ ਬਣਾਉਣੀ, ਮੰਮੀ ਮੁੱਕੇ ਬਾਅਦ ਧਾਰਾਂ ਪਸ਼ੂ ਸਾਂਭਣੇ, ਧਾਰਾਂ ਕੱਢਣੀਆਂ, ਨੀਰਾ ਚਾਰਾ ਪਾਉਣਾ, ਗੋਹਾ ਸਿੱਟਣਾ ਜਵਾਕ ਨੇ ਚੁੱਲ੍ਹੇ 'ਚ, ਬਹੁਤ ਹੱਥ ਸਾੜੇ ਨੇ ਉਹਨੇ। ਅਤੇ ਬਸ ਵੀ ਜ਼ਿੰਦਗੀ ਇੰਨੀ ਕੁ ਜ਼ਿਆਦਾ ਦੁੱਖਾਂ ਨਾਲ ਭਰੀ ਹੋਈ ਹੈ ਹੈ ਨਾ, ਵੀ ਜਮਾਂ ਕਹਿੰਦੇ ਹੁੰਦੇ ਪੱਥਰ ਹੀ ਬਣਾ ਤੇ। ਅਤੇ ਬਹੁਤ ਕਹਿੰਦੇ ਹੁੰਦੇ ਛੋਟੀ ਜਿਹੀ ਉਮਰ 'ਚ ਮਾਂ ਦਾ ਹੈ ਨਾ ਵਿਛੋੜਾ ਝੱਲਣਾ ਵੀ ਬਹੁਤ ਔਖਾ ਹੋ ਜਾਂਦਾ। ਅਤੇ ਕਿਉਂਕਿ ਰਣਵੀਰ ਤਾਂ ਕੁਮਾਰਾ ਹੀ ਸੀਗਾ ਜਦੋਂ ਮੇਰੀ ਮੰਮੀ ਮੁੱਕ ਗਈ ਸੀਗੀ। ਇਹ ਤੋਂ ਬਾਅਦ ਵਿਆਹ ਕਰਿਆ ਉਹਦਾ ਮੇਰੀ ਮੰਮੀ ਮੁੱਕੇ ਬਾਅਦ। ਅਤੇ ਬਸ ਆਹੀ ਲਾਈਫ ਦੀ ਹੈ ਨਾ ਸੱਚਾ, ਬਸ ਸਾਡੀਆਂ ਯਾਦਾਂ ਆਹੀ ਯਾਦਾਂ ਵੀ ਸਾਡੀ ਮਾਂ ਨਾਲ ਬਹੁਤ ਯਾਦਾਂ ਘੱਟ ਹੈ ਸਾਡੀਆਂ ਬਣੀਆਂ ਹੋਈਆਂ। ਅਤੇ ਬਾਪੂ ਚਲੋ ਵਾਹਿਗੁਰੂ ਲੰਮੀ ਉਮਰ ਬਖਸ਼ੇ ਨਾ, ਬਾਪੂ ਆਪਣੇ ਕੋਲ ਹੈ। ਚਲੋ ਕਹਿੰਦੇ ਹੁੰਦੇ ਮਾਂ ਵੀ ਉਹੀ ਹੈ, ਹੁਣ ਤਾਂ ਸਾਡੀ ਪਿਓ ਵੀ ਉਹੀ ਹੈ। ਪਰ ਇੱਥੇ ਥੋੜ੍ਹੀ ਜਿਹੀ ਇਹ ਗੱਲ ਹੈ ਵੀ ਹੈ ਨਾ, ਰਣਬੀਰ ਨੇ ਬਹੁਤ ਕਦਰ ਪਾਈ ਸਾਡੀ, ਪਰਖ ਪਾਈ ਹੈ ਨਾ, ਅੱਜ ਵੀ ਸਾਨੂੰ ਬਹੁਤ ਜ਼ਿਆਦਾ ਸਮਝਦਾ, ਕਿਉਂਕਿ ਉਹਨੂੰ ਪਤਾ ਹੈ ਨਾ ਵੀ ਮੇਰੇ ਘਰ ਵਾਸਤੇ ਇਹਨਾਂ ਨੇ ਬਹੁਤ ਜ਼ਿਆਦਾ ਹੈ ਨਾ, ਵੀ ਆਪਾਂ ਹੋਰ ਲੋਕਾਂ ਦੇ ਜਵਾਕਾਂ ਵਰਗੀਆਂ ਨਹੀਂ ਸੀ ਹੈ ਨਾ। ਜੇ ਇਹ ਸਾਡੇ ਇੱਕ ਹੋਰ ਕਿੱਸੇ ਹੈ ਵੀ ਜੇ ਸਾਨੂੰ ਬਾਪੂ ਕਹਿ ਦਿੰਦਾ ਵੀ ਕਿਸੇ ਦੇ ਵਿਆਹ ਹੈ ਨਾ ਅਤੇ ਤੁਸੀਂ ਜਾ ਵੜੋ, ਅਸੀਂ ਆਖਦੇ ਪਾਪਾ ਅਸੀਂ ਨਹੀਂ ਕਿਸੇ ਦੇ ਘਰ ਜਾਂਦੇ, ਅਸੀਂ ਵਿਆਹ ਤੋਂ ਕਿਉਂ ਜਾ ਕੇ, ਭੈੜਾ ਲੱਗਦਾ ਉੱਥੇ ਕੁੜੀਆਂ ਜਾਂਦੀਆਂ ਸੋਹਣਾ ਲੱਗਦੀਆਂ। ਵੀ ਸਾਡੀ ਵਿਆਹ ਤੋਂ ਪਹਿਲਾਂ ਵੀ ਇਹੀ ਸੋਚ ਸੀ ਵੀ ਹੈ ਨਾ ਵਿਆਹਾਂ 'ਤੇ ਕੁੜੀਆਂ ਨਹੀਂ ਜਾਂਦੀਆਂ ਹੁੰਦੀਆਂ। ਅਸੀਂ ਆਪਣੇ ਆਪ ਹੀ ਬਾਪੂ ਨੇ ਕਹਿਣਾ, ਬਾਪੂ ਵੀ ਕਹਿ ਦਿੰਦਾ ਵੀ ਤੁਸੀਂ ਜਾ ਵੜੋ ਵਿਆਹ 'ਤੇ ਹੈ ਨਾ, ਕੁੜੀਆਂ ਜਾਂਦੀਆਂ ਹੁੰਦੀਆਂ, ਕੁੜੀਆਂ ਦਾ ਵਿਆਹ ਹੁੰਦਾ। ਅਸੀਂ ਤਿੰਨੇ ਭੈਣ ਭਰਾਵਾਂ ਨੇ ਕਹਿਣਾ ਅਸੀਂ ਨਹੀਂ ਜਾਂਦੇ ਬਾਪੂ ਕਿਸੇ ਦੇ, ਕੁੜੀਆਂ ਨਹੀਂ ਵਿਆਹ 'ਤੇ ਜਾਂਦੀਆਂ ਹੁੰਦੀਆਂ ਕਿਸੇ ਦੇ ਘਰੇ, ਭੈੜਾ ਲੱਗਦਾ, ਅਤੇ ਬਾਪੂ ਤੂੰ ਜਾ ਵੜ ਸਾਡੀ ਥਾਂ 'ਤੇ, ਅਸੀਂ ਨਹੀਂ ਜਾਂਦੇ। ਅਤੇ ਇਹ ਵੀ ਸਾਡੀਆਂ ਯਾਦਾਂ ਤਿੰਨੇ ਭੈਣ ਭਰਾਵਾਂ ਦੀਆਂ, ਅਸੀਂ ਤਿੰਨੇ ਭੈਣ ਭਰਾ ਹੀ ਨਹੀਂ ਕਿਸੇ ਦੇ ਵਿਆਹ 'ਤੇ ਕਿਤੇ ਵੀ ਜਾਂਦੇ ਸੀ, ਬਸ ਘਰੇ ਘਰੇ ਕੰਮ ਨਾਲ ਹੀ ਵਿਹਾਰ ਸੀ ਸਾਡਾ ਸਾਰਾ ਦਿਨ, ਬਸ ਕੰਮ ਧੰਦੇ ਲੱਗੇ ਰਹਿਣਾ, ਕਦੇ ਪਸ਼ੂ ਸਾਂਭ ਲਏ।
ਔਰੰਜ ਚੈਨਲ ਨੂੰ guava.
ਅਤੇ ਅੱਜ ਵੀ ਹਜੇ ਮੇਰਾ ਮਾਸੜ ਇੱਕ ਹੈ ਨਾ ਬਠਿੰਡੇ ਵਾਲੇ, ਉਹ ਕਹਿ ਦਿੰਦੇ ਆ, ਆਖ ਦਿੰਦੇ ਆ ਰਮਣੇ ਇੰਨਾ ਕੱਦ ਕਾਠ ਸੀ ਤੇਰਾ, ਪੜ੍ਹ ਲੈਂਦੀ, ਮੈਸਾਂ ਦੀਆਂ ਪੂਛਾਂ ਹੀ ਮਰੋੜੀ ਗਏ। ਬਾਹਲਾ ਹੱਸਦੇ ਆ ਉਹ ਵੀ ਮੈਸਾਂ ਦੀਆਂ ਪੂਛਾਂ ਮਰੋੜੀ ਗਏ, ਪੜ੍ਹ ਲੈਂਦੇ ਪਤੰਦਰੋਂ ਕੋਈ ਨੌਕਰੀ ਲੱਗ ਜਾਂਦੇ, ਕੋਈ ਨਾ ਕੋਈ ਜੋਬ ਮਿਲ ਜਾਂਦੀ, ਕੱਦ ਕਾਠ ਤੇਰਾ ਸਹੀ ਸੀਗਾ। ਬਸ ਉਹ ਕਹਿੰਦੇ ਹੁੰਦੇ ਜਿੱਥੇ ਵਾਹਿਗੁਰੂ ਨੇ ਲੈ ਕੇ ਜਾਣਾ ਉੱਥੇ ਹੀ ਹੈ ਨਾ ਜਾਣਾ, ਤਾਂ ਉੱਥੇ ਹੀ ਹੁੰਦਾ, ਜੋ ਮੁਕੱਦਰਾਂ 'ਚ ਲਿਖਿਆ ਉਹੀ ਮਿਲਣਾ ਹੁੰਦਾ। ਅਤੇ ਪਛਤਾਵਾ ਮੈਨੂੰ ਹੈ ਨਹੀਂ ਹੈ ਨਾ ਵੀ ਮੇਰੀ ਪੜ੍ਹਾਈ ਛੁੱਟ ਗਈ, ਕਿਉਂਕਿ ਮੈਨੂੰ ਪਛਤਾਵਾ ਨਹੀਂ, ਮੈਨੂੰ ਐਂ ਮੇਰੀਆਂ ਯਾਦਾਂ ਮੇਰੀ ਮਾਂ ਦੇ ਨਾਲ ਬਣੀਆਂ ਹੋਈਆਂ ਬਹੁਤ ਜ਼ਿਆਦਾ।
ਮੈਨੂੰ ਇਹ ਚੀਜ਼ ਦਾ ਅੱਜ ਮੈਨੂੰ ਇਹ ਚੀਜ਼ 'ਤੇ ਮੈਨੂੰ ਦੁੱਖ ਨਹੀਂ ਮਹਿਸੂਸ ਹੋ ਰਿਹਾ ਵੀ ਮੈਂ ਮੇਰੀ ਮਾਂ ਵਾਸਤੇ ਪੜ੍ਹਾਈ ਛੱਡਤੀ। ਮੈਨੂੰ ਇਹ ਚੀਜ਼ ਦਾ ਚਾਅ ਵੀ ਮੇਰੀ ਮਾਂ ਲਈ ਮੇਰੇ ਕੋਲੇ ਥੋੜ੍ਹਾ ਟਾਈਮ ਸੀ, ਮੇਰੀ ਮਾਂ ਨਾਲ ਮੇਰੀਆਂ ਯਾਦਾਂ ਥੋੜ੍ਹੀਆਂ ਸੀਗੀਆਂ, ਮੈਂ ਪੜ੍ਹਾਈ ਛੱਡਤੀ। ਅੱਜ ਮੈਨੂੰ ਪਛਤਾਵਾ ਨਹੀਂ ਹੋ ਰਿਹਾ ਇਹ ਚੀਜ਼ ਦਾ, ਹੈ ਨਾ। ਜੇ ਮੈਂ ਉੱਦੇ ਪੜ੍ਹਾਈ ਨਾ ਛੱਡਦੀ, ਹੈ ਨਾ, ਮੇਰੀ ਮਾਂ ਨੇ ਜਾਣਾ ਤਾਂ ਉਸੇ ਦਿਨ ਵਾਰ, ਮੇਰੀ ਮੰਮੀ ਦੀ ਡੈਥ ਤਾਂ ਉਸੇ ਦਿਨ ਵਾਰ ਹੀ ਹੋਣੀ ਸੀ। ਪਰ ਮੈਨੂੰ ਇਹ ਚੀਜ਼ ਦਾ ਪਛਤਾਵਾ ਰਹਿੰਦਾ ਵੀ ਰਮਣੇ, ਤੇਰੀ ਮਾਂ ਨੇ ਤੈਨੂੰ ਇਹ ਚੀਜ਼ ਆਖੀ ਸੀ ਵੀ ਤੂੰ ਪੜ੍ਹਾਈ ਛੱਡ ਦੇ, ਹੈ ਨਾ, ਆਪਣੇ ਪੁੱਤ ਨਰਮਾ ਖੜਿਆ ਪਿਆ, ਮੈਨੂੰ ਸਾਂਭ, ਮੈਂ ਬਿਮਾਰ ਹਾਂ। ਵੀ ਮੈਨੂੰ ਇਹ ਚੀਜ਼ ਦਾ ਪਛਤਾਵਾ ਹੈ ਨਹੀਂ, ਮੈਨੂੰ ਇਹ ਚੀਜ਼ ਦਾ ਸਕੂਨ ਹੈ ਵੀ ਉਦੋਂ ਮੈਂ ਸਹੀ ਫੈਸਲਾ ਲਿਆ, ਹੈ ਨਾ। ਮੈਂ ਮੇਰੀ ਮਾਂ ਨੂੰ ਮਤਲਬ ਫਸਲਵਾੜੀ ਘਰ ਦੀ ਜ਼ਿੰਮੇਵਾਰੀ ਮੁੰਡਿਆਂ ਵਾਂਗੂ ਚੱਕੀ ਮੈਂ। ਚਲੋ ਪੜ੍ਹਾਈ ਛੁੱਟਦੀ ਹੈ ਤਾਂ ਛੁੱਟ ਗਈ ਤਾਂ ਕਿੱਡੀ ਗੱਲ ਆ, ਮਾਂ ਨਾਲ ਯਾਦਾਂ, ਮਾਂ ਨਾਲ ਮਾਂ ਲਈ ਆਪਾਂ ਕੁਛ ਵੀ ਕਰ ਸਕਦੇ, ਪਾਲਿਆ ਆਪਾਂ ਨੂੰ ਉਹਨੇ। ਇਹ ਚੀਜ਼ ਦਾ ਮੈਨੂੰ ਅੱਜ ਵੀ ਮਾਣ ਮਹਿਸੂਸ ਹੁੰਦਾ ਵੀ ਮੇਰੀ ਮਾਂ ਦੇ ਕਹਿਣ 'ਤੇ ਮੈਂ ਪੜ੍ਹਾਈ ਛੱਡਤੀ, ਹੈ ਨਾ, ਐਡਮਿਸ਼ਨ ਨਹੀਂ ਲਿਆ ਮੈਂ, ਅਤੇ ਮੇਰੀ ਮਾਂ ਨਾਲ ਦੇ ਕਹਿਣ 'ਤੇ ਮੈਂ ਮੇਰੀ ਮਾਂ ਨੂੰ ਸਾਂਭਿਆ, ਹੈ ਨਾ। ਮੇਰੀ ਮਾਂ ਫਸਲ ਸਾਂਭੀ, ਘਰ ਬਾਰ ਸਾਂਭਿਆ, ਕੋਈ ਚੀਜ਼ ਡੋਲਣ ਵਿਗੜਨ ਨਹੀਂ ਦਿੱਤੀ, ਜ਼ਿੰਮੇਵਾਰੀ ਚੱਕੀ। ਅਤੇ ਅਸੀਂ ਕਦੇ ਵੀ ਤਿੰਨੇ ਭੈਣ ਭਰਾਵਾਂ ਨੇ ਮਹਿੰਗਾ ਸੂਟ ਨਹੀਂ ਪਾਇਆ ਜੀ। ਅੱਜ ਮੈਂ ਤੁਹਾਨੂੰ ਸਾਰਿਆਂ ਕੋਲੇ ਦੱਸਦੀ ਹਾਂ ਵੀ ਅਸੀਂ ਮਹਿੰਗਾ ਸੂਟ ਕਦੇ ਵਿਆਹ ਤੋਂ ਪਹਿਲਾਂ ਕਦੇ ਮਹਿੰਗਾ ਸੂਟ ਨਹੀਂ ਪਾਇਆ ਸੀ। ਅਸੀਂ ਸਾਡੀ ਮਾਂ ਨੂੰ ਕਦੇ ਨਹੀਂ ਐਂ ਆਖਿਆ ਵੀ ਸਾਨੂੰ ਹਜ਼ਾਰ ਵਾਲਾ ਸੂਟ ਚਾਹੀਦਾ। ਅਸੀਂ ਪੰਜ ਸੌ ਤੋਂ ਪੰਜ ਸੌ, ਤਿੰਨ ਸੌ, ਚਾਰ ਸੌ ਵਾਲਾ ਸੂਟ, ਚਾਰ ਸੌ ਵਾਲਾ ਸੂਟ ਹੀ ਪਾਉਂਦੇ ਰਹੇ ਹਾਂ ਅਸੀਂ ਦੋਨੇ ਭੈਣਾਂ। ਅਤੇ ਉਹਦੀ ਵੀ ਲਖਵੀਰ ਦੀ ਵੀ ਸਲਵਾਰ ਵਿਚਾਰੀ ਦੀ ਇੰਨੀ ਉੱਚੀ ਹੁੰਦੀ, ਕਦੇ ਉਹਨੇ ਵੀ ਇਹ ਚੀਜ਼ ਦੀ ਸ਼ਰਮ ਨਹੀਂ ਮੰਨੀ ਸੀ, ਹੈ ਨਾ, ਵੀ ਮੈਨੂੰ ਲੋਕ ਹੱਸਣਗੇ। ਇਸ ਗੱਲ 'ਤੇ ਮੇਰਾ ਮਾਮਾ ਛੇੜਨ ਲੱਗ ਜਾਂਦਾ ਲਖਵੀਰ ਨੂੰ, ਆਂਦਾ ਲਖਵੀਰ ਤੇਰੀ ਸਲਵਾਰ ਬਾਹਲੀ ਨੀਵੀਂ ਹੈ, ਤੇਰੇ ਨਾ ਗਿੱਟਿਆਂ ਥੱਲੇ ਆਉਂਦੀ ਹੈ, ਅਤੇ ਵੀ ਤੂੰ ਸਲਵਾਰ ਥੋੜ੍ਹੀ ਜਿਹੀ ਉੱਚੀ ਬੰਨਿਆ ਕਰ। ਇਸ ਗੱਲ 'ਤੇ ਮੇਰਾ ਮਾਮਾ ਬਾਹਲਾ ਹੱਸਦਾ ਉਹਨੂੰ। ਅਸੀਂ ਸਮਝ ਜਾਂਦੇ ਸੀ, ਆਂਦੇ ਮਾਮਾ ਹੋਰ ਆਖ ਦਿੰਦੇ ਆ ਵੀ ਇੰਨੀ ਨੀਵੀਂ ਸਲਵਾਰ ਕਾਹਤੋਂ ਪਾਈ ਹੈ, ਗਿੱਟਿਆਂ ਥੱਲੇ ਆਈ ਜਾਂਦੀ ਮਾਮਾ, ਹੋਰ ਪੈਰਾਂ ਥੱਲੇ ਦੇਈ ਜਾਂਦੀ, ਪਹੁੰਚੇ ਮੱਧੀ ਜਾਂਦੀ ਹੈ। ਉਹ ਕਹਿਣ ਦਾ ਭਾਵ ਤਾਂ ਮਾਮੇ ਦਾ ਐਂ ਸੀ ਵੀ ਤੇਰੀ ਸਲਵਾਰ ਇੰਨੀ ਉੱਚੀ ਹੈ ਵੀ ਤੂੰ ਇਹੋ ਜਿਹਾ ਸੂਟ ਪਾ ਕੇ ਦੁੱਧ ਪਾਇਆ ਵੀ ਨਹੀਂ ਹੈ। ਕਦੇ ਇਹ ਚੀਜ਼ ਦੀ ਕੰਮ ਦੀ ਅਸੀਂ ਸ਼ਰਮ ਨਹੀਂ ਮਹਿਸੂਸ ਕੀਤੀ। ਅਤੇ ਇਸ ਕਰਕੇ ਰਣਬੀਰ ਵੀ ਸਾਡੇ ਨਾਲ ਖੜ੍ਹਾ ਵੀ ਉਹਨੂੰ ਪਤਾ ਮੇਰੀਆਂ ਭੈਣਾਂ ਮੇਰੇ ਵਾਸਤੇ ਬਹੁਤ ਕੁਛ ਕਰਿਆ ਇਹਨਾਂ ਨੇ, ਮੇਰੇ ਘਰ ਵਾਸਤੇ ਬਹੁਤ ਕੁਛ ਕਰਿਆ, ਹੈ ਨਾ। ਅਤੇ ਉਹ ਚੀਜ਼ ਇਹ ਪਰਖ ਪਾਉਂਦਾ ਇਹ ਚੀਜ਼ ਦੀ। ਅਤੇ ਚਲੋ ਬਾਕੀ ਅੱਗੇ ਵਾਹਿਗੁਰੂ ਦੀ ਕਿਸਮਤ ਹੁੰਦੀ ਜਿਵੇਂ ਲਿਖਿਆ ਹੁੰਦਾ। ਅਤੇ ਆਹੀ ਯਾਦਾਂ ਜੀ ਆਪਣੀਆਂ ਮਾਂ ਨਾਲ, ਪਿਓ ਨਾਲ, ਭਰਾ ਨਾਲ ਆਹੀ ਯਾਦਾਂ। ਅਤੇ ਵਕਤ ਬਹੁਤ ਜ਼ਿਆਦਾ ਪਏ ਆ ਤਿੰਨੇ ਭੈਣ ਭਰਾਵਾਂ 'ਤੇ ਸਾਡਿਆਂ 'ਤੇ, ਬਹੁਤ ਜ਼ਿਆਦਾ ਤਿੰਨਾਂ 'ਤੇ ਵਕਤ ਪਏ ਹੈ, ਪਰ ਅਸੀਂ ਉਹ ਵਕਤ 'ਚੋਂ ਕਹਿੰਦੇ ਹੁੰਦੇ ਨਿਕਲੇ ਹਾਂ। ਅਤੇ ਉਹ ਜਿਹੜੀ ਪੇਕਿਆਂ ਦੇ ਘਰੇ ਐਸ਼ ਨਹੀਂ ਨਾ ਕਰੀ ਅਸੀਂ, ਮਹਿੰਗੇ ਸੂਟ ਨਹੀਂ ਪਾਏ, ਉਹੀ ਸਾਡਾ ਦੋਨੇ ਤਿੰਨੇ ਭੈਣ ਭਰਾਵਾਂ ਦਾ ਉਹੀ ਸਾਡਾ ਸਾਡਾ ਉਵੇਂ ਹੀ ਚੱਲ ਰਿਹਾ, ਹੈ ਨਾ। ਵੀ ਅੱਜ ਵੀ ਅਸੀਂ ਮਹਿੰਗਾ ਸੂਟ ਨਹੀਂ ਪਾਉਂਦੇ, ਸਾਡੇ ਜਾ ਕੇ ਸਾਰੇ ਬਲੋਗ ਚੈੱਕ ਕਰ ਲਓ, ਸਾਡੇ ਕੋਲੇ ਕੋਈ ਮਹਿੰਗਾ ਸੂਟ ਤਿੰਨੇ ਭੈਣ ਭਰਾਵਾਂ ਕੋਲੇ ਹੈ ਨਹੀਂ। ਅੱਜ ਵੀ ਅਸੀਂ ਪੈਸਾ ਬਹੁਤ ਕਿਰਸ ਨਾਲ ਲਾਉਣੇ ਆ ਵੀ ਉੱਥੇ ਲਾਉਣੇ ਆ ਵੀ ਇੱਥੇ, ਹੈ ਨਾ, ਅਸੀਂ ਲਾ ਦਈਏ ਅਤੇ ਜਾਂ ਇੱਥੇ ਸਰ ਜੂਗਾ, ਉੱਥੇ ਹੀ ਅਸੀਂ ਪੈਸਾ ਲਾਉਣੇ ਆ। ਮੇਰੇ ਕੋਲੇ ਓਨਲੀ ਇੱਕ ਸੂਟ ਹੈ ਕਢਾਈ ਵਾਲਾ, ਹੈ ਨਾ, ਅਤੇ ਉਹ ਮੈਂ ਜੇ ਕੋਈ ਪ੍ਰੋਗਰਾਮ ਆਉਂਦਾ ਉਹ 'ਤੇ ਮੈਂ ਪਾ ਲੈਣੀ। ਦੋ ਸੂਟ ਹੁਣ ਮੈਂ ਮਹਿੰਗੇ ਲਿਆਂਦੇ ਹੈ ਨਾ, ਉਹ ਮੈਂ ਸਿਲਾਈ ਕਰਾਏ ਆ। ਅਤੇ ਲਖਵੀਰ ਵੀ ਕਦੇ ਮਹਿੰਗਾ ਸੂਟ ਨਹੀਂ ਬਣਾਉਂਦੀ, ਉਹਦੇ ਕੋਲ ਵੀ ਸੂਟ ਕੋਈ ਵੀ ਮਹਿੰਗਾ ਹੈ ਨਹੀਂ। ਪੈਸਾ ਅਸੀਂ ਤਿੰਨੇ ਭੈਣ ਭਰਾ।
ਮਤਲਬ ਐਵੇਂ ਲਾਉਣੇ ਆ ਵੀ ਕਬੀਲਦਾਰੀ 'ਤੇ ਲਾ ਲਈਏ ਹੈ ਨਾ। ਕੱਪੜਿਆਂ ਦਾ ਕੀ ਹੈ, ਕਹਿੰਦੇ ਹੁੰਦੇ ਆ, ਅਤੇ ਪੁਰਾਣਿਆਂ ਨਾਲ ਵੀ ਕਹਿੰਦੇ ਹੁੰਦੇ ਆ ਵਧੀਆ ਪਾਲਾ ਠੱਲਿਆ ਜਾਊਗਾ। ਅਤੇ ਕਹਿੰਦੇ ਹੁੰਦੇ ਆ ਸੂਟ ਨਵੇਂ ਪੁਰਾਣੇ ਦਾ ਨਹੀਂ ਹੁੰਦਾ, ਥੋੜ੍ਹਾ ਜਿਹਾ ਬੰਦੇ ਦੇ ਪਾਇਆ ਸੋਹਣਾ ਲੱਗੇ। ਬਸ ਸਾਡੀ ਇਹੀ ਤਿੰਨੇ ਭੈਣ ਭਰਾਵਾਂ ਦੀ ਸੋਚ ਆ। ਬਹੁਤ ਸੋਹਣੀਆਂ ਯਾਦਾਂ ਸਾਡੀਆਂ ਬਣੀਆਂ ਹੋਈਆਂ। ਅਤੇ ਮੈਂ ਥੋੜ੍ਹੀ ਜਿਹੀ ਇਹਨਾਂ ਨੂੰ ਲੜ ਕਰ ਦਿੰਦੀ ਹੁੰਦੀ ਸੀ, ਲਖਵੀਰ ਨੂੰ ਅਤੇ ਰਣਬੀਰ ਨੂੰ, ਮੇਰਾ ਗੁੱਸਾ ਨਹੀਂ ਮੰਨਦੇ ਹੁੰਦੇ ਸੀ। ਮੈਂ ਉਸੇ ਤਰ੍ਹਾਂ ਹੀ ਹੈ ਨਾ, ਇਹਨਾਂ ਨੂੰ ਮੇਰੇ ਸੁਭਾਅ ਦਾ ਪਤਾ ਵੀ ਇਹ ਬੋਲਣ 'ਚ ਥੋੜ੍ਹੀ ਜਿਹੀ ਰੁੱਖੀ ਹੈ, ਪਰ ਇਹਦੇ ਦਿਲ 'ਚ ਪਾਪ ਹੈ ਨਹੀਂ। ਉਹੀ ਚੀਜ਼ ਇਹ ਸਮਝਦੇ ਆ ਮੈਨੂੰ ਅੱਜ ਤਾਈਂ। ਅਤੇ ਬਾਕੀ ਰਣਵੀਰ ਸਾਡੇ ਦੋਨਾਂ ਨਾਲ ਬਹੁਤ ਨਾਲ ਹੀ ਖੜ੍ਹਾ ਰਣਵੀਰ ਲਖਵੀਰ ਦੇ ਅਤੇ ਮੇਰੇ ਨਾਲ, ਕਦੇ ਵੀ ਸਾਨੂੰ ਪਿੱਛਾ ਨਹੀਂ ਦਿੱਤਾ ਉਹਨੇ ਜਵਾਕ ਨੇ। ਅਤੇ ਮਾਣ ਤਾਣ ਵਧੀਆ ਕਰਦਾ ਹੈ ਨਾ, ਜਾਂਦੇ ਆਉਣੇ ਸੂਟ ਦਵਾਉਣਾ ਹੈ ਨਾ, ਵੀ ਲੈ ਕੇ ਜਾਣਾ ਤਾਂ ਮੈਨੂੰ ਪੁੱਛਣਾ ਕਿਰਾਇਆ ਹੈਗਾ ਤੇਰੇ ਕੋਲ, ਇਹ ਚੀਜ਼ ਵੀ ਮੈਨੂੰ ਪੁੱਛਦਾ, ਅੱਜ ਵੀ ਪੁੱਛਦਾ ਰਣਵੀਰ ਵੀ ਤੇਰੇ ਕੋਲ ਕਿਰਾਇਆ ਹੈਗਾ। ਅਤੇ ਮੈਂ ਕਹਿੰਦੀ ਜਿਹੋ ਜਿਹਾ ਭਰਾ ਮੈਨੂੰ ਦਿੱਤਾ ਵਾਹਿਗੁਰੂ ਨੇ, ਸਾਰੀਆਂ ਭੈਣਾਂ ਨੂੰ ਇਹੋ ਜਿਹੇ ਭਰਾ ਹੀ ਮਿਲਣ, ਚੜ੍ਹਦੀ ਕਲਾ ਰ- ਰੱਖੇ ਮੇਰੇ ਭਰਾ ਦੀ, ਲੰਮੀ ਉਮਰ ਹੋਵੇ, ਜਵਾਨੀਆਂ ਮਾਣੇ, ਉਹਦਾ ਪੁੱਤ ਕੋਈ ਨੌਕਰੀ ਲੱਗੇ ਵਧੀਆ ਹੈ ਨਾ, ਅਤੇ ਵੱਡੀ ਸਾਰੀ ਉਮਰ ਹੋਵੇ ਮੇਰੇ ਭਰਾ ਦੀ। ਅਤੇ ਅਸੀਂ ਤਾਂ ਕਹਿੰਦੇ ਹੁੰਦੇ ਆ ਭੈਣ ਭਰਾਵਾਂ ਨੇ ਹਜੇ ਕੁੜੀਆਂ ਦੇ ਕਾਰਜ ਸਵਾਰਨੇ ਆ, ਜਵਾਕਾਂ ਦੇ ਕਾਰਜ ਸਵਾਰਨੇ ਆ, ਮੇਰਾ ਭਰਾ ਨਾਨਕ ਛੱਕ ਭਰਨ ਆਊਗਾ ਹੈ ਨਾ। ਉਹ ਚੀਜ਼ ਹਜੇ ਬਹੁਤ ਸੁਪਨੇ ਆ ਧੀਆਂ ਵਾਸਤੇ ਸਾਡੇ, ਅਤੇ ਰਲ ਮਿਲ ਕੇ ਸਾਰੇ ਹੈ ਨਾ ਧੀਆਂ ਦੇ ਕਾਰਜ ਸਵਾਰਾਂਗੇ। ਭਰਾ ਦੀ ਤਾਂ ਕਹਿੰਦੇ ਹੁੰਦੇ ਸਾਰੀ ਉਮਰ ਲੋੜ ਹੁੰਦੀ ਹੈ। ਅਤੇ ਵਾਹਿਗੁਰੂ ਮੇਰੇ ਪਿਓ ਨੂੰ ਵੀ ਚੜ੍ਹਦੀ ਕਲਾ ਰੱਖੇ, ਲੰਮੀਆਂ ਉਮਰਾਂ ਬਖਸ਼ੇ ਮੇਰੇ ਪਿਓ ਨੂੰ ਵੀ। ਅਤੇ ਸਾਡਾ ਹੋਰ ਵੀ ਮੇਰੀਆਂ ਕੁੜੀਆਂ ਦੇ, ਜਸ਼ਨ ਦਾ, ਲਖਵੀਰ ਦੇ ਮੁੰਡੇ ਦਾ ਵਿਆਹ ਦੇਖ ਜੇ, ਦੋਨਾਂ ਕੁੜੀਆਂ ਦੇ ਵਿਆਹ ਦੇਖ ਜੇ, ਪੋਤੇ ਦਾ ਵਿਆਹ ਦੇਖ ਜੇ, ਮੇਰਾ ਪਿਓ ਹਜੇ ਬੈਠਾ ਰਵੇ, ਤੰਦਰੁਸਤ ਰੱਖੇ ਵਾਹਿਗੁਰੂ। ਅਤੇ ਚਲੋ ਜੀ, ਇੰਨੀਆਂ ਕੁ ਯਾਦਾਂ ਹੈ ਨਾ ਤੁਹਾਡੇ ਨਾਲ ਆਪਾਂ ਅੱਜ ਸ਼ੇਅਰ ਕਰਤੀਆਂ, ਅਤੇ ਕਮੈਂਟ ਕਰਕੇ ਦੱਸਿਓ ਹੈ ਨਾ ਕਿਵੇਂ ਦੀਆਂ ਲੱਗੀਆਂ ਤੁਹਾਨੂੰ ਸਾਡੀਆਂ ਯਾਦਾਂ। ਅਤੇ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ, ਅਤੇ ਬਾਏ ਬਾਏ ਜੀ।
ਬਾਏ ਬਾਏ ਜੀ।